ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਗਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਤੇ ਆਹ ਸੱਜਣੋ ਕਰੋ ਵੱਡਾ ਜੋੜਾ ਚੈੱਕ। ਸੱਜਣੋ ਕਬੂਤਰ ਕਾਹਦੇ ਤੁਹਾਨੂੰ ਪਤਾ ਹੀ ਆ ਵੀਰੇ, ਜੋ ਚੀਜ਼ ਪਾਈ ਦੀ ਬ੍ਰਹਮਾਸਤਰ ਹੀ ਹੁੰਦੇ ਮੇਰਾ ਭਰਾ। ਚੈੱਕ ਕਰੋ ਫਿਰ ਸੱਜਣੋ ਆਪਣੇ ਅੱਜ ਵਾਲੇ ਅਸਤਰਾਂ ਦੀ ਕੁਆਲਿਟੀ, ਪਿਓਰ ਬਾਈ ਜੀ ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਜੋੜੀ ਵੀਰੇ। ਜੋੜਾ ਐਸਾ ਤਰਨਾਟ ਜੋੜਾ ਆ, ਮੈਂ ਕਹਿੰਦਾ ਸੱਜਣੋ ਬੱਚੇ ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦਿਓ ਮੇਰਾ ਵੀਰ, ਜਾਣਗੇ ਨਹੀਂ। ਆ ਵੱਡਾ ਕਬੂਤਰ ਚੈੱਕ ਕਰ ਲਓ ਬਾਈ ਜੀ, ਪੂਰੇ ਫੁੱਲ ਡਾਵੇ ਬੱਚੇ ਐ ਇਸ ਕਬੂਤਰ ਦੇ। ਪੈਰ ਦੇ ਵਿੱਚ ਮੇਰਾ ਵੀਰ ਪੱਕੀ ਰਿੰਗ ਪਾਈ। ਤੇ ਆ ਸੱਜਣੋ ਆਪਣੀ ਮਾਦੀ ਚੈੱਕ ਕਰੋ ਕੁਆਲਿਟੀ, ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜਾ ਆਪਣੇ ਕੋਲ ਬੈਠਾ ਆ, ਠੀਕ ਹੈ। ਕੱਲੇ ਬਾਈ ਜੀ ਜਿਹੜਾ ਆਪਾਂ ਕੱਲ੍ਹ ਜੋੜਾ ਪਾਇਆ ਸੀ ਜਿਹਦੇ ਮੋਹਰ ਲੱਗੀ ਸੀ, ਉਸੇ ਜੋੜੇ ਦਾ ਰੇਟ ਜ਼ਿਆਦਾ ਸੀਗਾ, ਕਿਉਂਕਿ ਸੱਜਣੋ ਤੁਹਾਨੂੰ ਪਤਾ ਸਤਾਰਾਂ ਸੌ ਤਾਂ ਆਪਾਂ ਇਕੱਲਾ ਮੋਢੀ ਭਰਿਆ ਸੀਗਾ ਜੀ, ਠੀਕ ਹੈ ਜੀ, ਉਸ ਮਾਦੀ ਦਾ। ਬਾਕੀ ਤੁਹਾਨੂੰ ਪਤਾ ਜੀ ਪਿੰਡ ਦੇ ਵਿੱਚ ਪੂਰੀ ਬਾਈ ਜੀ ਫੁੱਲ ਲੋ ਦੇ ਵਿੱਚ ਜਿਹੜਾ ਜਾਨਵਰ ਸਾਢੇ ਪੰਜ ਵਜੇ ਤਾਈਂ ਉੱਡਿਆ ਹੋਵੇ ਤਾਂ ਸਿੰਗਲ ਕਬੂਤਰ ਵੀਰੇ ਲੋਕੀ ਪੰਜ ਹਜ਼ਾਰ ਨੂੰ ਦਿੰਦੇ ਨੇ। ਆਪਾਂ ਤਾਂ ਫਿਰ ਵੀ ਜੋੜਾ ਉਦੋਂ ਹੀ ਮੰਨ ਕੇ ਚਲੋ ਦਸ ਪਰਸੈਂਟ ਘੱਟ ਤੇ ਦਿੱਤਾ ਮੇਰਾ ਭਰਾ, ਠੀਕ ਹੈ। ਚਲੋ ਸੱਜਣੋ ਆਪਣਾ ਵੱਡਾ ਜੋੜਾ ਦੇਖੋ ਜੀ, ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਕਿਵੇਂ ਖੜਦੇ ਨੇ, ਹਿੱਕਾਂ ਤਾਣ ਕੇ ਤੇ ਅੱਧਾ ਇੰਚੀ ਮੋਢੇ ਚੋਬਰ ਬਾਹਰ ਨੂੰ ਕਰਕੇ ਖੜਦੇ ਆ ਜੀ। ਵੀਰੇ ਬੱਚੇ ਜੋੜੀ ਦੇ ਜਿੰਨੇ ਮਰਜ਼ੀ ਡਾਲਿਓ, ਫੁੱਲ ਬਟਾ ਫੁੱਲ ਗਾਰੰਟੀ ਗੇਮ ਪਾਣੀ ਪਲੱਸ ਬਾਈ ਜੀ ਪਿੰਡ ਦੇ ਵਿੱਚ ਖੜਨ ਦੀ ਆਪਣੀ ਫੁੱਲ ਗਾਰੰਟੀ ਰਹੇਗੀ, ਚੈੱਕ ਕਰ ਲਓ। ਬਾਕੀ ਤੁਹਾਡੀ ਆਪ ਦੀ ਸਾਂਭ ਆ, ਜਿਹੋ ਜਿਹੀ ਸਾਂਭ ਕਰ ਲਓਗੇ, ਠੀਕ ਹੈ ਜੀ, ਚੰਗੀ ਖੇਡ ਸੰਭਾਲ ਤਾਂ ਵੀਰੇ ਤੁਹਾਨੂੰ ਰਿਜ਼ਲਟ ਮਿਲ ਜਾਏਗਾ। ਤੇ ਇਹ ਨਹੀਂ ਹਾਂ ਵੀ ਮੈਂ ਗਾਰੰਟੀ ਦੇ ਦਿੱਤੀ, ਤੁਸੀਂ ਚੱਕ ਕੇ ਸਿੱਧਾ ਜਾ ਕੇ ਇਹਨੂੰ ਬਾਜੀ ਛੱਡ ਦੋ, ਆ ਕੇ ਬਾਈ ਨੇ ਗਾਰੰਟੀ ਦਿੱਤੀ ਸੀ ਫੁੱਲ ਉੱਡਣਗੇ, ਨਹੀਂ ਵੀਰੇ ਮਿਹਨਤ ਕਰਨੀ ਪੈਣੀ ਆ। ਮੈਥੋਂ ਲਓ ਕਿਸੇ ਅਦਰ ਬੰਦੇ ਤੋਂ ਜਾਨਵਰ ਤੁਸੀਂ ਪਰਚੇਜ਼ ਕਰੋ, ਮਿਹਨਤ ਕਰਨੀ ਪਏਗੀ, ਰਿਜ਼ਲਟ ਤੁਹਾਨੂੰ ਮਿਲੇਗਾ ਹੀ ਮਿਲੇਗਾ ਮੇਰਾ ਵੀਰ। ਆ ਚੈੱਕ ਕਰ ਲਓ ਸੱਜਣੋ ਮਾਦੀ ਦੀ ਕੁਆਲਿਟੀ ਦੇਖੋ ਜੀ, ਜਮਾਂ ਨਿੱਕੀ ਜਿਹੀ ਕਬੂਤਰੀ ਆ, ਆਂਡੇ ਬੱਚੇ ਧਰਦੀ ਹੋਈ ਆ, ਠੀਕ ਆ। ਜੋੜੀ ਆਪਣੀ ਪੂਰੀ ਤਸੱਲੀ ਵਾਲੀ ਜੋੜੀ, ਜਾਇਜ਼ ਰੇਟ ਦੇ ਵਿੱਚ ਜੋੜਾ ਆਪਣੇ ਕੋਲੇ ਬੈਠਾ ਆ, ਠੀਕ ਹੈ। ਠੀਕ ਹੈ ਜੀ, ਬਹੁਤ ਭਰਾਵਾਂ ਆਪਣਿਆਂ ਦੀ ਡਿਮਾਂਡ ਸੀਗੀ, ਠੀਕ ਹੈ ਜੀ, ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ। ਔਰ ਬਾਈ ਜੀ ਜਿਹੜੀ ਇਸ ਨਰ ਦੀ ਕੁਆਲਿਟੀ ਆ ਨਾ ਸੱਜਣੋ, ਪੂਰੇ ਮੁਕੰਮਲ ਚੌਦਾਂ ਫਰ ਇਸ ਕਬੂਤਰ ਦੇ ਪੂੰਝੇ ਦੇ ਵਿੱਚ ਨੇ ਮੇਰਾ ਵੀਰੋ, ਠੀਕ ਹੈ ਜੀ। ਜਿਹੜਾ ਦਾ ਭਰਾ ਸ਼ਿਕਾਰੀ ਹੋਏਗਾ ਉਸ ਬੰਦੇ ਨੇ ਤਾਂ ਸੱਜਣੋ ਕਬੂਤਰ ਆਹ ਛੱਡਣਾ ਨਹੀਂਗਾ। ਬਾਕੀ ਜਿਹੜੇ ਉਹੋ ਜਿਹੇ ਬੰਦੇ ਹੋਣਗੇ ਅਣਜਾਣ, ਉਹਨਾਂ ਨੇ ਵਿਚਾਰਿਆਂ ਨੇ ਇਹੀ ਪੁੱਛੀ ਜਾਣਾ ਭਾਜੀ ਬੱਚਿਆਂ ਉੱਡਣ ਦੀ ਗਾਰੰਟੀ ਹੈ, ਗਾਰੰਟੀ ਹੈ, ਗਾਰੰਟੀ ਹੈ, ਗਾਰੰਟੀ ਹੈ। ਜਦ ਕਿ ਆਪਾਂ ਥੰਬਨੇਲ ਤੇ ਵੀਡੀਓ ਵਿੱਚ ਸਾਰਾ ਕੁਝ ਦੱਸਿਆ ਹੁੰਦਾ ਆ, ਉਹਦੇ ਬਾਵਜੂਦ ਵੀ ਨਾ ਕਈ ਭਰਾ ਤੁਸੀਂ ਆਦਤ ਤੋਂ ਮਜਬੂਰ ਲਾ ਲਓ ਜਾਂ ਜਿਵੇਂ ਮਰਜ਼ੀ ਲਾ ਲਓ, ਉਹਨਾਂ ਦੀ ਆਦਤ ਹੀ ਹੁੰਦੀ ਆ ਕਿ ਜਿਹੜੀਆਂ ਗੱਲਾਂ ਮੈਂ ਵੀਡੀਓ ਵਿੱਚ ਦੱਸੀਆਂ ਹੁੰਦੀਆਂ ਨੇ ਦੁਬਾਰਾ ਤੋਂ ਬੰਦੇ ਤੋਂ ਉਹ ਪੁੱਛਦੇ ਨੇ ਮੈਸੇਜ ਕਰਕੇ, ਠੀਕ ਹੈ ਜੀ। ਵੱਡਾ ਕਬੂਤਰ ਸੱਜਣੋ ਪਿਓਰ ਮਰਾਬ ਵਾਲੇ ਕਬੂਤਰਾਂ ਵਿੱਚੋਂ ਪੂੰਝੇ ਦੇ ਵਿੱਚ ਮੁਕੰਮਲ ਚੌਦਾਂ ਫਾਰਾ, ਤੁਹਾਨੂੰ ਮੈਂ ਸ਼ੌਂਕ ਵੀ ਕਰਾਊਂਗਾ, ਠੀਕ ਆ।
ਹਾਂਜੀ ਵੀ ਦਰਸ਼ਕੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ ਚੈੱਕ ਕਰ ਲਓ ਜੀ। ਆਪਣੇ ਇਸ ਨਰ ਦੀ ਕੁਆਲਿਟੀ ਪਿਓਰ ਬਾਈ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ, ਪੂਰਾ ਉੱਚਾ ਲੰਮਾ ਕਬੂਤਰ, ਪੈਰ ਦੇ ਵਿੱਚ ਮੇਰਾ ਭਰਾ ਇਹਦੇ ਪੱਕੀ ਰਿੰਗ ਲੱਗੀ ਹੋਈ ਆ। ਵੀਰੇ, ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਤੁਹਾਡੇ ਨਾਲ ਵਾਅਦਾ ਕਰਿਆ ਸੱਜਣੋ, ਚੀਜ਼ ਐਸੀ ਪਾਵਾਂਗੇ ਚੰਗੀ, ਇਹ ਨਹੀਂ ਹਾਂ ਵੀ ਜੋ ਵੀ ਲੁੱਟਰ ਛੁੱਟਰ ਮਿਲੇ ਤੇ ਲਿਆ ਕੇ ਚੜ੍ਹਤੀ ਵੀਡੀਓ, ਦੇਤੀਆਂ ਗਰੰਟੀਆਂ ਮੇਰਾ ਭਰਾ, ਠੀਕ ਹੈ ਜੀ, ਤੇ ਮੁੜ ਕੇ ਅਗਲੇ ਦਾ ਕਸੂਰ ਕੱਢੀ ਜਾਣਾ, ਨਹੀਂ ਮੇਰਾ ਵੀਰ, ਠੀਕ ਹੈ ਜੀ। ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਆ ਮੇਰਾ ਭਰਾ, ਬੇਫਿਕਰ ਹੋ ਕੇ ਯਾਰ ਤੁਸੀਂ ਖੁੱਡਿਆਂ ਅੰਦਰ ਛੱਡੋ ਯਾਰ, ਇਸ ਗੱਲ ਦੀ ਆਪਣੀ ਗਾਰੰਟੀ ਆ, ਠੀਕ ਹੈ ਜੀ। ਚੈੱਕ ਕਰ ਲਓ ਵੀਰੇ, ਵੱਡਾ ਕਬੂਤਰ ਪੂੰਝੇ ਵਿੱਚ ਮੁਕੰਮਲ ਚੌਦਾਂ ਫਰ। ਪਹਿਲਾਂ ਤੁਹਾਨੂੰ ਮੈਂ ਫਰਾਂ ਦੀ ਗਿਣਤੀ ਮਰਵਾ ਦਿੰਦਾ, ਤੁਸੀਂ ਚੈੱਕ ਕਰੋ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇੱਕ ਆਹ ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਤੇ ਆਹ ਇੱਕ ਸੱਜਣੋ ਚੌਦਾਂ, ਠੀਕ ਹੈ ਜੀ। ਮੁਕੰਮਲ ਬਾਈ ਜੀ ਚੌਦਾਂ ਫਰੀ ਕਬੂਤਰ ਆ, ਚੌਦਾਂ ਫਰੀ। ਸੱਜਣੋ ਲੱਭਦੇ ਨਹੀਂ ਇਹੋ ਜਿਹੇ ਕਬੂਤਰ, ਕਿਸੇ ਦੇ ਘਰ ਜਾਈਏ ਨਾ ਅਗਲਾ ਹੱਥ ਨਹੀਂ ਲਾਉਣ ਦਿੰਦਾ ਜੀ ਕੋਈ ਇਹੋ ਜਿਹਾ ਬੰਦਾ, ਠੀਕ ਹੈ। ਚਲੋ ਤੁਹਾਡੇ ਭਰਾਵਾਂ ਦੀ ਜੀ ਬਣੀ ਹੋਈ ਆ ਬੰਦਿਆਂ ਦੇ ਨਾਲ, ਠੀਕ ਹੈ, ਅਗਲਾ ਆਪਣਾ ਹੱਥ ਨਹੀਂ ਫੜਦਾ ਮੇਰਾ ਵੀਰ, ਠੀਕ ਹੈ ਜੀ। ਚੈੱਕ ਕਰ ਲਓ। ਬਾਕੀ ਉਹ ਭਰਾਵਾਂ ਦਾ ਧੰਨਵਾਦ ਆ ਜਿਹੜੇ ਆਪਾਂ ਨੂੰ ਇੰਨੇ ਚੰਗੇ ਕਬੂਤਰ ਦਿੰਦੇ ਨੇ, ਉਹਨਾਂ ਦੀ ਬਦੌਲਤ ਤੁਹਾਡਾ ਵੀ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਸੱਜਣੋ ਸ਼ੌਂਕ ਵਧੀਆ ਤੋਂ ਵਧੀਆ ਜਾਨਵਰਾਂ ਦਾ ਕਰਵਾਉਂਦਾ ਆ। ਬਾਕੀ ਚੈੱਕ ਕਰ ਲਓ ਜੀ, ਮੌਸਮ ਅੱਜ ਬਹੁਤ ਜ਼ਿਆਦਾ ਔਸਮ ਹੋਇਆ ਪਿਆ। ਤੇ ਆਹ ਸੱਜਣੋ ਤੁਸੀਂ ਆਪਣੇ ਕਬੂਤਰ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ, ਬਿਲਕੁਲ ਬਾਈ ਜੀ ਸ਼ਾਹ ਆਪਣਾ ਕਬੂਤਰ, ਪੂਰਾ ਉੱਚਾ ਲੰਮਾ ਕੱਦ ਆਪਣੇ ਚੋਬਰ ਦਾ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਪੈਰ ਦੇ ਵਿੱਚ ਤੇ ਪੱਕੀ ਰਿੰਗ ਲੱਗੀ ਤੇ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿਵੇਂ ਪੱਲੇ ਉੱਤੇ ਪੱਲਾ ਚੜਿਆ, ਦੇਖੋ ਜੀ। ਆਹਾ ਹੁੰਦੇ ਸੱਜਣੋ ਅਸਮਾਨ ਦੇ ਵਿੱਚ ਉੱਡਣ ਵਾਲੇ ਕਬੂਤਰ। ਅਕਸਰ ਲੋਕ ਕਹਿ ਦਿੰਦੇ ਬੜੇ ਲੋਆਂ ਵਾਲੇ, ਲੋਆਂ ਵਾਲੇ, ਉਹ ਸੱਜਣੋ ਆਹ ਚੀਜ਼ਾਂ ਹੁੰਦੀਆਂ ਨੇ, ਦੇਖੋ ਜੀ, ਠੀਕ ਹੈ। ਇਹ ਛੋਟੀਆਂ ਛੋਟੀਆਂ ਕੁਆਲਿਟੀਆਂ ਹੁੰਦੀਆਂ ਨੇ ਜਿਹਦੇ ਨਾਲ ਕਬੂਤਰ ਅਸਮਾਨ ਦੇ ਵਿੱਚ ਜਾ ਕੇ ਖੜਦਾ ਆ। ਆ ਚੈੱਕ ਕਰ ਲਓ ਪੈਰ, ਦੇਖੋ ਜਮਾਂ ਲਾਲ ਸੁਰਖ ਪੈਰ, ਪੈਰ ਦੇ ਵਿੱਚ ਪੱਕੀ ਰਿੰਗ, ਕੋਈ ਕੱਟੀ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ। ਬੰਦੇ ਦਾ ਆਪਦਾ ਲੋਗੋ ਲੱਗਿਆ, ਬਿਲਕੁਲ ਬੰਦ ਜੋੜਾਂ ਦਾ ਆਪਣਾ ਇਹ ਕਬੂਤਰ ਆ। ਆ ਲਓ ਜੀ, ਚੈੱਕ ਕਰੋ ਕਬੂਤਰ ਆਪਣੇ ਦੀ ਕੁਆਲਿਟੀ। ਤੇ ਆਹ ਸੀਗਾ ਮੇਰਾ ਭਰਾ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਮਦੀਨ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ ਜੀ, ਜਿਹੜੀ ਉਸ ਕਬੂਤਰ ਦੇ ਨਾਲ ਲੱਗੀ ਹੋਈ ਹੈ ਮਾਦੀ ਆਪਣੀ ਦਾ। ਸੱਜਣੋ ਬਾਡੀ ਸਟਰਕਚਰ ਚੈੱਕ ਕਰ ਲਓ ਜੀ, ਕਬੂਤਰ ਦਾ ਆਪਦੀ ਥਾਂ ਤੇ ਬਾਡੀ ਸਟਰਕਚਰ ਬਹੁਤ ਵਧੀਆ, ਤੇ ਸੱਜਣੋ ਮਾਦੀ ਆਪਣੀ ਦੀ ਬਾਡੀ ਸਟਰਕਚਰ ਆਪਦੀ ਥਾਂ ਤੇ ਬਹੁਤ ਹੀ ਜ਼ਿਆਦਾ ਵਧੀਆ ਆ। ਚੈੱਕ ਕਰ ਲਓ ਵੀਰੇ, ਨਿੱਕਾ ਜਿਹਾ ਵਜੂਦ ਆ ਤੇ ਕਬੂਤਰ ਦਾ ਕੱਦ ਕਾਠ ਤੁਸੀਂ ਚੈੱਕ ਕਰ ਲਿਆ ਤਾਂ ਬਿਲਕੁਲ ਸੱਜਣੋ ਜਿਹਨੂੰ ਕਹਿੰਦੇ ਨਾ ਪਰਫੈਕਟ ਪੇਅਰ, ਉਹ ਚੀਜ਼ ਆ ਮੇਰਾ ਵੀਰ। ਚੈੱਕ ਕਰ ਲਓ ਕੁਆਲਿਟੀ, ਹਿੱਕ ਚੌੜੀ, ਪਿੱਛੋਂ ਜਮਾ ਬਰੀਕ ਜੀ ਮਾਦੀ, ਨਿੱਕਾ ਜਿਹਾ ਵਜੂਦ ਆ ਜੀ, ਨਿੱਕਾ ਜਿਹਾ ਸਿਰ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਤੇ ਆਹ ਸੱਜਣੋ ਦੂਜੇ ਬੰਨੇ ਵੀ ਮੇਰਾ ਭਰਾ ਮਾਦੀ ਆਪਣੀ ਨੂੰ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਸੱਜਣੋ ਤੰਦਰੁਸਤ ਕਬੂਤਰ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਤੇ ਆਹ ਮੇਰਾ ਭਰਾ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਤੇ ਮੇਰਾ ਭਰਾ ਨਾਲ ਦੇ ਨਾਲ ਫੋਨ ਲਾ ਲਿਓ। ਤੇ ਪਲੀਜ਼ ਸੱਜਣੋ ਰਿਕੁਐਸਟ ਹੀ ਆ, ਕੋਈ ਸੱਜਣ ਫੋਨ ਤੇ ਨਾ ਕਿਹਾ ਕਰੇ ਵੀਰੇ ਸਾਡੇ ਜਾਨਵਰ ਬੁੱਕ ਕਰ ਲਓ, ਅਸੀਂ ਕੱਲ੍ਹ ਆ ਜਾਂਗੇ, ਪਰਸੋਂ ਆ ਜਾਂਗੇ, ਠੀਕ ਹੈ ਜੀ। ਜਿਹੜੇ ਭਰਾ ਨੇ ਪੇਮੈਂਟ ਸਾਈ ਦੇ ਤੌਰ ਤੇ ਜੋੜਾ ਬੁੱਕ ਕਰਾਤਾ, ਉਹਦੇ ਲਈ ਵੀਰੇ ਆਪਾਂ ਜੋੜਾ ਰੱਖਾਂਗੇ, ਚਾਹੇ ਕੋਈ ਆਪਣਾ ਕਿੰਨਾ ਮਰਜ਼ੀ ਪੱਕਾ ਕਸਟਮਰ ਆ, ਠੀਕ ਹੈ, ਮੇਰੀ ਗੱਲ ਦਾ ਗੁੱਸਾ ਨਾ ਕਰਨਾ, ਠੀਕ ਹੈ ਜੀ। ਜਿਹੜਾ ਬੰਦਾ ਸੱਜਣੋਂ ਸਾਈ ਦੇ ਕੇ ਜਾਨਵਰ ਆਪਦੇ ਰਖਾ ਲੇਗਾ, ਉਸ ਬੰਦੇ ਲਈ ਅਸੀਂ ਕਬੂਤਰ ਰੱਖ ਲਾਂਗੇ, ਠੀਕ ਹੈ ਨਾ। ਫਿਰ ਵੀਰੇ ਸਾਨੂੰ ਵੀ ਬਿਲਕੁਲ ਯਾਨੀ ਕਿ ਕਨਫਰਮ ਹੋ ਜਾਂਦਾ ਹਾਂ ਵੀ ਬੰਦਾ ਆਏਗਾ ਜਿਹਨੇ ਪੈਸੇ ਲਾਏ ਹੁੰਦੇ ਨੇ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਬਿਲਕੁਲ ਬੰਦ ਜੋੜ, ਕੋਈ ਹੱਡੀ ਨਹੀਂ, ਕੋਈ ਹੱਡੀ ਨਹੀਂ, ਚੈੱਕ ਕਰ ਲਓ। ਔਰ ਵੀਰੇ ਨੌਂਦਰਾਂ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਬਿਲਕੁਲ ਮੁੜੀਆਂ ਹੋਈਆਂ ਨੌਂਦਰਾਂ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਦੇਖੋ ਬਿਲਕੁਲ ਵੀਰੇ ਜਿਹਨੂੰ ਕਹਿੰਦੇ ਨਾ ਆਪਾਂ ਚੰਨ ਪੈਰੀ, ਉਹ ਚੀਜ਼ ਆ ਮੇਰਾ ਭਰਾ ਆਪਣੀ ਮਾਦੀ ਦੇ ਵਿੱਚ। ਤੇ ਬਿਲਕੁਲ ਮੇਰਾ ਵੀਰ ਪੂਛਤਾਂ ਹੀ ਕੰਨੀਆਂ ਨੇ। ਤੇ ਆਹ ਸੀਗੀ ਮੇਰਾ ਵੀਰ ਆਪਣੀ ਮਾਦੀ। ਤੇ ਆਓ ਭਰਾ ਜੋੜਾ ਹੁਣ ਮੈਂ ਤੁਹਾਨੂੰ ਇਹ ਛੱਡ ਕੇ ਵਿਖਾਉਣਾ। ਦਰਸ਼ਕੋ ਆਹ ਦੁਬਾਰਾ ਤੋਂ ਦੇਖੋ ਜੀ ਕਬੂਤਰ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਦੇਖੋ ਤੁਹਾਡੇ ਸਾਹਮਣੇ ਕਿਵੇਂ ਹਿੱਕ ਤਾਣ ਕੇ ਸੱਜਣੋ ਜੋੜਾ ਆਪਣਾ ਖੜਾ। ਮਾਦੀ ਦੀ ਸ਼ੇਪ ਚੈੱਕ ਕਰ ਲਓ ਤੇ ਸੱਜਣੋ ਕਬੂਤਰ ਆਪਣੇ ਦਾ ਵਜੂਦ ਚੈੱਕ ਕਰ ਲਓ। ਇੱਕ ਬਾਈ ਜੀ ਚੰਗਾ ਉਸਤਾਦ ਇਸ ਜੋੜੇ ਨੂੰ ਫੇਲ ਨਹੀਂ ਕਰ ਸਕਦਾ। ਬਾਕੀ ਚਲੋ ਹਰ ਬੰਦੇ ਦੀ ਆਪਦੀ ਪਰਖ ਆ ਮੇਰਾ ਭਰਾ। ਸਹੀ ਜੋੜੇ ਦਾ ਮੇਰਾ ਭਰਾ ਬਾਡੀ ਸਟਰਕਚਰ ਆ ਹੁੰਦਾ ਆ, ਜੋ ਤੁਸੀਂ ਲਾਈਵ ਸਕਰੀਨ ਉੱਤੇ ਚੈੱਕ ਕਰ ਸਕਦੇ ਹੋ, ਮਦੀਨ ਦੀ ਬਾਡੀ ਸਟਰਕਚਰ, ਠੀਕ ਹੈ ਜੀ, ਇਹੋ ਜਿਹਾ। ਤੇ ਪਲੱਸ ਸੱਜਣੋ ਜਿਹੜਾ ਆਪਣਾ ਨਰ ਹੁੰਦਾ ਆ, ਉਹਦੀ ਮੰਨ ਕੇ ਚੱਲੋ ਖੜਨੀ ਤੁਰਨੀ ਫਿਰਨੀ ਸੇਮ ਇਸ ਕਬੂਤਰ ਦੇ ਵਾਂਗ ਹੋਣੀ ਚਾਹੀਦੀ ਹੈ ਜੀ, ਠੀਕ ਹੈ। ਬਹੁਤ ਕੁਛ ਮੇਰਾ ਭਰਾ ਵੇਖ ਕੇ ਜੋੜੀਆਂ ਲਾਉਣੀਆਂ ਪੈਂਦੀਆਂ ਨੇ, ਉਹਦੇ ਬਾਵਜੂਦ ਵੀ ਕਈ ਵਾਰੀ ਬੰਦੇ ਨੂੰ ਰਿਜ਼ਲਟ ਨਹੀਂ ਮਿਲਦਾ ਮੇਰਾ ਭਰਾ। ਫਿਰ ਬੰਦੇ ਨੂੰ ਮੰਨ ਕੇ ਚੱਲੋ ਕਈ ਵਾਰੀ ਜੋੜਾ ਚੇਂਜ ਕਰਕੇ ਵੇਖਣਾ ਪੈਂਦਾ, ਫਿਰ ਜਾ ਕੇ ਸੱਜਣੋ ਉਸੇ ਜੋੜਿਆਂ ਦੇ ਬੱਚੇ ਪੂਰੇ ਖੜਕਾ ਕੇ ਪਾਉਂਦੇ ਆ, ਠੀਕ ਹੈ ਜੀ। ਚੈੱਕ ਕਰ ਲਓ ਜੋੜਾ ਤੇ ਦੱਸਿਓ ਮੇਰਾ ਭਰਾ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਵੱਡਾ ਬਰੀਡਰ ਪੇਅਰ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਸੱਜਣੋ, ਇਸ ਤੋਂ ਇਲਾਵਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਬੱਸ ਦਾ ਕਿਰਾਇਆ ਮੇਰਾ ਭਰਾ ਐਡਵਾਂਸ ਹੁੰਦਾ, ਤੇ ਕੋਈ ਉਹ ਸੱਜਣ ਮੈਨੂੰ ਫੋਨ ਨਾ ਲਾਵੇ ਜਿਹੜਾ ਕੋਈ ਵੀਰੇ ਅਸੀਂ ਬੱਸ ਵਾਲੇ ਨੂੰ ਪੈਸੇ ਦੇ ਦਿਆਂਗੇ ਜਾਂ ਤੁਹਾਡਾ ਆਪਦਾ ਕੋਈ ਬੰਦਾ ਭੇਜ ਦਿਓ, ਅਸੀਂ ਉਹਨੂੰ ਪੈਸੇ ਦੇ ਦਿਆਂਗੇ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।